ਸਾਰੇ ਜਾਣਦੇ ਹੋ ਕਿ ਪਿਛਲੇ ਇੱਕ ਮਹੀਨੇ ਸੇ ਕੁਝ ਵਾਰਦਾਤਾਂ ਸ਼ਹਿਰ 'ਚ ਹੋ ਰਹੀ ਸੀ, ਜਿਹਦੇ 'ਚ ਕੁਝ ਬਹੁਤ ਸਾਰੀ ਵਾਰਦਾਤਾਂ ਸਾਡੇ ਵੱਲੋਂ ਪ੍ਰੀਵੈਂਟ ਵੀ ਕੀਤੀ ਗਈ ਔਰ ਉਹਦੀ ਲੜੀ ਦੇ ਤਹਿਤ ਹੀ ਇੱਕ 26 ਮਈ ਨੂੰ ਵਾਰਦਾਤ ਹੋਈ ਸੀ ਔਰ ਇੱਕ 23 ਜੂਨ ਨੂੰ ਵਾਰਦਾਤ ਹੋਈ ਸੀ, ਜਿਹਦੇ 'ਚ ਚੋਰੀ ਹੋਈ ਸੀ ਸ਼ਹਿਰ ਦੀ ਦੁਕਾਨਾਂ 'ਚ। ਸੋ ਇਹਦੇ ਵਿੱਚ ਜਿਹੜੀ 23 ਜੂਨ ਵਾਲੀ ਜਿਹੜੀ ਵਾਰਦਾਤ ਹੈ, ਉਹ 'ਚ Faridkot Police ਨੇ 6-7 ਘੰਟਿਆਂ ਦੇ ਅੰਦਰ ਅੰਦਰ ਹੀ ਉਸ ਪੂਰੇ ਚੋਰਾਂ ਦੇ ਗੈਂਗ ਨੂੰ ਅਸੀਂ ਅਰੈਸਟ ਕੀਤਾ ਹੈ। ਇਹ 'ਚ FIR number register ਹੋਈ 276 24 ਤਾਰੀਖ ਨੂੰ ਔਰ ਇਹ 'ਚ ਚਾਰ ਬੰਦੇ ਜਿਹੜੇ ਅਰੈਸਟਡ ਨੇ, ਇਹ ਸਾਰੇ ਹੀ ਬਾਹਰਲੇ ਜ਼ਿਲ੍ਹੇ ਦੇ ਬੰਦੇ ਨੇ, ਫਿਰੋਜ਼ਪੁਰ ਨੂੰ ਬਿਲੋਂਗ ਕਰਦੇ ਨੇ। ਬਾਵਨ ਸਿੰਘ, ਲਵਪ੍ਰੀਤ ਸਿੰਘ, ਅੰਗਰੇਜ਼ ਲਾਡੀ ਔਰ ਰਾਹੁਲ ਏਲੀਆਸ ਰਫੀ। ਇਹ 'ਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਸ ਜਿਹੜਾ ਗੈਂਗ ਹੈ, ਇਹ ਵੱਖ-ਵੱਖ ਜ਼ਿਲ੍ਹਿਆਂ 'ਚ ਆਪਰੇਟ ਕਰਦਾ ਸੀ। ਇਹ 'ਚ ਇਹਨਾਂ ਨੇ ਪ੍ਰੀਵੀਅਸ ਜਿਹੜੀਆਂ ਵਾਰਦਾਤਾਂ ਸਾਡੇ ਕੋਲ ਮੁੱਢਲੀ ਤਫਤੀਸ਼ ਤੇ ਮੰਨੀਆਂ ਹੈਗੀਆਂ, ਉਹ ਤਰਨਤਾਰਨ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਇਹ ਸਾਰੇ ਜ਼ਿਲ੍ਹਿਆਂ 'ਚ ਇਹਨਾਂ ਨੇ ਪਹਿਲਾਂ ਪ੍ਰੀਵੀਅਸ ਅਟੈਂਪਟਸ ਕੀਤੀਆਂ ਪਿਛਲੇ 1-1.5 ਮਹੀਨੇ 'ਚ। ਇਹਨਾਂ ਦਾ ਮੋਡਸ ਆਪਰੈਂਡੀ ਇਹ ਹੁੰਦਾ ਸੀ ਕਿ ਇਹ ਗੱਡੀ ਯੂਜ਼ ਕਰਦੇ ਸੀ ਜਿਹਦੇ 'ਚ ਦੋ ਤਿੰਨ ਇਹਨਾਂ ਦੇ ਬੰਦੇ ਹੁੰਦੇ ਸੀ, ਕਾਰਿੰਦੇ ਹੁੰਦੇ ਸੀ, ਆਪੇ ਵੀ ਹੁੰਦੇ ਸੀ ਔਰ ਕੋਈ ਵੀ ਇੱਕ ਸਿੰਪਲ ਜਿਹਾ ਕੋਈ ਟੂਲ ਇਹ ਯੂਜ਼ ਕਰਕੇ ਉਹਦਾ ਸ਼ਟਰ ਤੋੜ ਕੇ ਔਰ ਫਿਰ ਅੰਦਰੋਂ ਜਿਹੜਾ ਸਮਾਨ ਹੁੰਦਾ ਸੀ ਗੱਡੀਆਂ 'ਚ ਲੋਡ ਕਰਕੇ ਉਹ ਅੱਗੇ ਲੈ ਜਾਂਦੇ ਸੀ ਔਰ ਉਹਨੂੰ ਅੱਗੇ ਵੇਚ ਦਿੰਦੇ ਸੀ। ਸੋ ਇਹਨਾਂ ਦਾ ਇੱਕ ਇਹ ਵੀ ਸਾਨੂੰ ਪੁੱਛਗਿੱਛ ਦੌਰਾਨ ਆਇਆ ਹੈ ਕਿ ਪਹਿਲਾਂ ਇਹਨਾਂ ਵਿੱਚੋਂ ਕੋਈ ਨਾ ਕੋਈ ਗੈਂਗ ਮੈਂਬਰ ਆ ਕੇ ਰੈਕੀ ਕਰਦਾ ਸੀ, ਚੈੱਕ ਕਰਦਾ ਸੀ ਕਿ ਕਿੱਥੇ ਕੈਮਰਾਜ਼ ਨਹੀਂ ਹੈ, ਕਿੱਥੇ ਚੌਕੀਦਾਰਜ਼ ਨਹੀਂ ਹੈ, ਤਾਂ ਉਹ ਸਾਰੀ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਯੂਜ਼ ਕਰਕੇ ਫਿਰ ਇਹ ਸਟ੍ਰਾਈਕ ਕਰਦੇ ਸੀ। ਹੁਣ ਅਸੀਂ ਇਹ Faridkot Police ਦੀ ਟੀਮ ਵੱਲੋਂ ਇਹ ਫੜੇ ਗਏ ਨੇ ਔਰ ਜਿਹੜੀ ਇਹ ਪਿਛਲੇ ਕੁਝ ਦਿਨਾਂ ਤੋਂ ਇਹ ਕੁਝ ਵਾਰਦਾਤਾਂ ਇਹ ਦੇਣ ਦੀ ਫਿਰਾਕ 'ਚ ਸੀ, ਉਹ ਤੇ ਹੁਣ ਠੱਲ ਪੈ ਗਈ ਹੈ। ਜਿਹੜੀ ਇੱਕ ਇਹਨਾਂ ਦਾ ਪੰਜਵਾਂ ਗੈਂਗ ਮੈਂਬਰ ਹੈ ਦੇਵਿੰਦਰ ਏਲੀਆਸ ਮਿੰਟੂ, ਇਹ ਲੁਧਿਆਣਾ ਪੁਲਿਸ ਨੇ ਫੜਿਆ ਹੈ ਕੱਲ੍ਹ ਔਰ ਇਹਨੇ ਉੱਥੇ ਇੱਕ ਠੇਕੇ ਨੂੰ ਲੁੱਟਣ ਦੀ ਅਟੈਂਪਟ ਵੀ ਕੀਤੀ ਸੀ, ਜਿੱਥੋਂ ਇਹ ਫੜਿਆ ਗਿਆ ਔਰ ਇਹਦੇ ਕੋਲ ਇੱਕ ਗੱਡੀ ਜਿਹੜੀ ਹੈਗੀ ਸਕੋਡਾ ਗੱਡੀ, ਉਹ ਬਰਾਮਦ ਹੋਈ ਹੈ। ਇਹ ਗੱਡੀ ਵੀ ਜਿਹੜੀ 26 ਮਈ ਨੂੰ ਜਿਹੜੀ ਵਾਰਦਾਤ ਹੋਈ ਸੀਗੀ, ਉਹ 'ਚ ਇਹੀ ਗੱਡੀ ਇਹਨਾਂ ਵੱਲੋਂ ਯੂਜ਼ ਕੀਤੀ ਗਈ ਸੀ ਔਰ ਉਸ ਦਿਨ ਵੀ PCR ਦੀ ਜਿਹੜੀ ਮੁਸਤੈਦੀ ਸੀ, ਉਸ ਵਜ੍ਹਾ ਸੇ ਜਿਹੜੀ ਅੱਗੇ ਦੀ ਵਾਰਦਾਤਾਂ ਸੀਗੀਆਂ, ਇਹ ਉਹਨਾਂ ਨੂੰ ਭੱਜਣਾ ਪਿਆ ਸੀ ਇੱਥੋਂ ਔਰ ਉਹ ਬਚ ਗਈ ਥੀ। ਜਿਹੜੀ ਇਹਨਾਂ ਨੇ ਅਟੈਂਪਟਸ ਕੀਤੀਆਂ ਹੈਗੀਆਂ, ਉਹ ਇਹਨਾਂ ਨੇ ਇੱਕ ਕੱਪੜੇ ਦੀ ਦੁਕਾਨ ਤੇ ਅਟੈਂਪਟ ਕੀਤਾ 14 ਔਰ 15 ਮਈ ਨੂੰ ਜੀਰੇ 'ਚ, ਫਿਰੋਜ਼ਪੁਰ। 27 ਮਈ ਨੂੰ ਇਹਨਾਂ ਨੇ ਬੈਟਰੀਆਂ ਦੀ ਜਿਹੜੀ ਦੁਕਾਨ ਵਿੱਚ ਬੈਟਰੀਆਂ ਚੋਰੀਆਂ ਹੋਈ ਸੀਗੀ ਫਰੀਦਕੋਟ, ਉੱਥੇ ਅਟੈਂਪਟ ਕੀਤਾ, ਉਹ ਰਿਕਵਰ ਹੋ ਗਿਆ ਇਹਨਾਂ ਵੱਲੋਂ।
19 ਜੂਨ ਨੂੰ ਸ਼ਰਾਬ ਦੇ ਠੇਕੇ ਦੀ ਭੰਨਤੋੜ ਕੀਤੀ ਨੇ ਔਰ ਉੱਥੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਤਰਨ ਤਾਰਨ 'ਚ। ਕਰੀਬ 3-4 ਦਿਨ ਪਹਿਲਾਂ ਇਹਨਾਂ ਨੇ ਵਾਪਸ ਫਿਰੋਜ਼ਪੁਰ 'ਚ ਇੱਕ ਅਟੈਂਪਟ ਕੀਤੀ ਇਲੈਕਟ੍ਰੋਨਿਕਸ ਦੀ ਦੁਕਾਨ 'ਚ ਔਰ 23 ਤਾਰੀਖ ਨੂੰ ਇੱਥੇ ਵੀ ਇਹਨਾਂ ਨੇ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਜਿਹੜੀ ਚੋਰੀ ਕੀਤੀ ਸੀ, ਉਹ ਸਾਰਾ ਅਸੀਂ ਇਹਦੇ ਕੋਲੋਂ ਰਿਕਵਰ ਕਰ ਚੁੱਕੇ ਨੇ। ਇਹਨਾਂ ਵਿੱਚੋਂ ਅੰਗਰੇਜ਼ ਸਿੰਘ ਉਰਫ ਲਾਡੀ, ਇਹ ਤੇ ਪੁਰਾਣੇ ਦੋ ਪਰਚੇ ਹੈ ਔਰ ਇਹ ਦੋਨੋਂ ਹੀ ਪਰਚੇ ਫਿਰੋਜ਼ਪੁਰ ਜ਼ਿਲ੍ਹੇ 'ਚ ਨੇ, ਮੁਕੱਦਮਾ ਨੰਬਰ 56 2023 ਔਰ ਮੁਕੱਦਮਾ ਨੰਬਰ 20 2024 'ਚ। ਇਸ ਤੋਂ ਇਲਾਵਾ ਜਿਹੜਾ ਦਵਿੰਦਰ ਸਿੰਘ ਉਰਫ ਮਿੰਟੂ ਹੈ, ਇਹ ਤੇ 25 ਤਾਰੀਖ ਯਾਨੀ ਅੱਜ ਹੀ ਸਿਟੀ ਫਿਰੋਜ਼ਪੁਰ 'ਚ ਇੱਕ, ਨਹੀਂ, ਇਹ 2023 ਚ ਪਰਚਾ ਹੈ ਤੇ ਇਹ ਵੀ ਫਿਰੋਜ਼ਪੁਰ ਦੇ ਹੀ ਹੈਗੇ। ਤਾਂ ਯਾਨੀ ਕਿ ਇਹ ਬਾਹਰਲੇ ਜ਼ਿਲ੍ਹੇ ਤੋਂ ਆ ਕੇ ਇੱਥੇ ਇਹਨਾਂ ਨੇ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਅਸੀਂ ਇਹਨਾਂ ਨੂੰ ਫੜ ਲਿਆ ਹੈ ਤੇ ਪੂਰੇ ਇਲਾਕੇ 'ਚ ਹੀ ਜਿਹੜਾ ਹੈਗਾ ਇਹ ਕਾਫੀ ਇੱਕ ਇਫੈਕਟ ਇੰਪੈਕਟ ਹੋਊਗਾ।
ਜ਼ਿਆਦਾਤਰ ਇਲੈਕਟ੍ਰੋਨਿਕ ਦੁਕਾਨਾਂ ਨੂੰ ਹੀ ਨਿਸ਼ਾਨਾ ਬਣਾਉਂਦੇ ਸੀ?
ਯੈਸ, ਜਿਹੜਾ ਇਹਨਾਂ ਨੇ ਵਾਰਦਾਤਾਂ ਜਿਹੜੀਆਂ ਮੰਨੀਆਂ ਹੈਗੀਆਂ, ਉਹ 'ਚ ਇਲੈਕਟ੍ਰੋਨਿਕਸ ਦਾ ਆਇਆ ਹੈ ਜੀ।
ਤੇ ਕੀ ਅੱਗੇ ਕੀ ਕਰਦੇ ਕੀ ਸੀ, ਲਿਜਾ ਕੇ ਕਿਤੇ ਵੇਚਦੇ ਸੀ ਜਾਂ ਕਿਸ ਤਰ੍ਹਾਂ?
ਉਹ ਅੱਗੇ ਵੇਚ ਦਿੰਦੇ ਸੀ ਕਿ ਕਿਹਨੂੰ ਵੇਚਦੇ ਸੀ, ਕਿੱਥੇ ਅੱਗੇ ਕਿਵੇਂ ਡਿਸਪੋਜ਼ ਕਰਦੇ ਸੀ, ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਅਰੈਸਟ ਕਰਾਂਗੇ। We have busted this entire gang ਔਰ ਜਿਹੜੀ ਬੈਕ ਐਂਡ ਹੈ ਉਹ ਵੀ ਅਸੀਂ
ਪੰਜਾਬ ਭਰ।